ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਸਭ ਸੰਗਤਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਜੋ ਨਿੱਘ ਹੈ, ਹਰ ਰੋਜ਼ ਮਾਣਦੀ ਹੈ। ਗੁਰੂ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀਓ, ਦੇਸ਼ ਔਰ ਵਿਦੇਸ਼ ਦੇ ਵਿੱਚ ਦੇਖ ਰਹੀਆਂ ਸਭ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸ਼ਬਦ ਦੇ ਨਾਲ ਜੁੜੀਏ ਔਰ ਸਰਵਣ ਕਰੀਏ ਅੰਮ੍ਰਿਤ ਬਾਣੀ ਸ਼ਬਦ ਸਤਸੰਗ। ਹਰ ਸੋ ਹੀਰਾ ਛਾਡ ਕੈ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਹਿੰਗੇ ਸਤ ਪਾਖੇ ਰਵਿਦਾਸ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਸਮਝਾਉਣਾ ਕਰਦੀ ਹੈ ਕਿ ਸਾਨੂੰ ਕਿਸੇ ਦੀ ਨਿੰਦਿਆ, ਚੁਗਲੀ, ਬੁਰਾਈ ਨਹੀਂ ਕਰਨੀ ਔਰ ਸਾਦਾ ਜੀਵਨ ਜਿਉਣਾ ਚਾਹੀਦਾ ਹੈ। ਭਾਵ ਕਿ ਕਿਸੇ ਦੀ ਵੀ ਨਾਲ ਵੈਰ ਵਿਰੋਧ ਨਹੀਂ ਰੱਖਣਾ। ਜਿਉ ਅੜਸਠ ਤੀਰਥ ਨਾਵੈ, ਜਿਉ ਦੁਆਦਸ ਸਿਲਾ ਪੁਜਾਵੈ, ਜਿਉ ਕੂਪ ਤਟਾ ਦਿਵਾਵੈ, ਕਰੇ ਨਿੰਦ ਸਭ ਬਿਰਥਾ ਜਾਵੈ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਨੇ ਉਪਦੇਸ਼ ਦਿੱਤਾ ਹੈ ਕਿ ਜੀਵ ਨੂੰ ਕਦੇ ਵੀ ਸੰਤਾਂ ਦੀ ਨਿੰਦਿਆ ਜਾਂ ਕਿਸੇ ਦੀ ਵੀ ਨਿੰਦਿਆ ਨਹੀਂ ਕਰਨੀ ਚਾਹੀਦੀ। ਸੰਤਾਂ ਦੀ ਜਿਹੜੀ ਸੰਤਾਂ ਦੀ ਨਿੰਦਿਆ ਹੈ, ਔਰ ਨਿੰਦਿਆ ਕਰਨ ਵਾਲਾ ਜੀਵ ਜਿੰਨੇ ਮਰਜ਼ੀ ਉਪਾਅ ਕਰ ਲਵੇ, ਉਸ ਨੂੰ ਨਰਕਾਂ ਦੇ ਵਿੱਚ ਭਾਵ ਕਿ ਦੁੱਖ ਜ਼ਰੂਰ ਭੋਗਣੇ ਪੈਣੇ ਹਨ। ਨਰਕ ਦਾ ਭਾਵ ਹੈ ਕਿ ਦੁੱਖ ਭੋਗਣੇ ਪੈਂਦੇ ਹਨ, ਕਿਉਂਕਿ ਜਦੋਂ ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ, ਕਿਸੇ ਦੀ ਗੱਲ ਕਰਦੇ ਹਾਂ, ਤੇ ਜਦੋਂ ਗੱਲ ਕਰਦੇ ਇਹ ਜ਼ਰੂਰ ਕਹਿ ਦਿੰਦੇ ਹਾਂ ਕਿ ਮੇਰਾ ਨਾਮ ਨਹੀਂ ਲੈਣਾ, ਤੇ ਜਦੋਂ ਅਗਲੇ ਨੂੰ ਪਤਾ ਲੱਗ ਜਾਵੇ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਸਾਡੇ ਮਨ ਦੇ ਵਿੱਚ ਇੱਕ ਡਰ ਪੈਦਾ ਹੋ ਜਾਂਦਾ ਹੈ ਕਿ ਮੇਰਾ ਨਾਮ ਕਿਤੇ ਪਤਾ ਨਾ ਲੱਗ ਜਾਵੇ। ਸਤਿਗੁਰੂ ਜੀ ਕਹਿੰਦੇ, ਜਿਉ ਅੜਸਠ ਤੀਰਥ ਨਾਵੈ, ਜਿਉ ਦੁਆਦਸ ਸਿਲਾ ਪੁਜਾਵੇ। ਕਿ ਜੇ ਕੋਈ ਜੀਵ ਅਠਾਹਠ ਤੀਰਥਾਂ ਤੇ ਇਸ਼ਨਾਨ ਕਰ ਲਵੇ। ਹੁਣ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਜੇ ਕੋਈ ਜੀਵ ਸੰਤਾਂ ਦੀ ਨਿੰਦਿਆ ਕਰਦਾ ਹੈ, ਕਹਿੰਦੇ ਨਿੰਦਿਆ ਕਰਦਾ ਹੋਇਆ ਜੀਵ ਕਹਿੰਦੇ ਵੀ ਜਿੱਥੇ ਮਰਜ਼ੀ ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲਵੇ, ਜਿੱਥੇ ਮਰਜ਼ੀ ਜਾ ਕੇ ਨਹਾਵੇ, ਕਹਿੰਦੇ ਉਹਦਾ ਕੋਈ ਫਾਇਦਾ ਨਹੀਂ ਹੋਣਾ। ਉਹ ਬਾਰਾਂ ਸ਼ਿਲਾਂ ਦੀ ਪੂਜਾ ਵੀ ਕਰ ਲਵੇ, ਜਿੱਥੇ ਮਰਜ਼ੀ ਜਾ ਕੇ ਪੂਜਾ ਕਰ ਲਵੇ, ਭਾਵੇਂ ਉਹ ਜੀਵਾਂ ਦੀ ਭਲਾਈ ਵਾਸਤੇ ਖੂਹ ਜਾਂ ਤਲਾਬ ਲਗਵਾ ਦੇਵੇ। ਕਿ ਜੇ ਨਿੰਦਿਆ ਜਿਹੜਾ ਜੀਵ ਕਰਦਾ ਨਾ, ਕਹਿੰਦੇ ਭਾਵੇਂ ਉਹ ਜਿੰਨੇ ਮਰਜ਼ੀ ਲੋਕਾਂ ਦੀ ਪਿਆਸ ਬੁਝਾਉਣ ਵਾਸਤੇ ਖੂਹ ਲਗਵਾ ਦੇਵੇ, ਭਾਵੇਂ ਤਲਾਬ ਲਗਵਾ ਦੇਵੇ, ਜੇਕਰ ਉਹ ਜੀਵ ਸੰਤਾਂ ਦੀ ਨਿੰਦਿਆ ਕਰਦਾ ਹੈ ਤਾਂ ਇਹ ਸਭ ਕੁਝ ਕੀਤਾ ਹੋਇਆ ਨਿਸਫਲ ਚਲਾ ਜਾਂਦਾ ਹੈ। ਕਿ ਜੀਵ ਕਵੇ ਕਿ ਮੈਂ ਤੀਰਥ ਸਥਾਨਾਂ ਤੇ ਜਾ ਕੇ ਇਸ਼ਨਾਨ ਕਰ ਲਵਾਂ, ਮੂਰਤੀਆਂ ਦੀ ਪੂਜਾ ਕਰ ਲਵਾਂ ਔਰ ਖੂਹ ਪਟਾ ਦੇਵਾਂ, ਤਲਾਬ ਲਗਵਾ ਦੇਵਾਂ, ਕਹਿੰਦੇ ਸਭ ਕੁਝ ਕਰਨ ਤੋਂ ਬਾਅਦ ਨਿੰਦਿਆ ਕਰ ਦੇਵੇ, ਤੇ ਸਤਿਗੁਰੂ ਜੀ ਕਹਿੰਦੇ ਇਹ ਸਭ ਕੁਝ ਸੇਵਾ ਕੀਤੀ ਹੋਈ ਵਿਅਰਥ ਚਲੀ ਜਾਂਦੀ ਹੈ। ਜਿਵੇਂ ਕਈ ਵਾਰ ਆਪਾਂ ਦੇਖਦੇ ਨਾ, ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹਾਂ ਆਪਾਂ, ਤੇ ਸੇਵਾ ਕਰਦੇ ਹੋਏ ਕਿਤੇ ਕਹਿੰਦੇ ਅਸੀਂ ਕੋਈ ਚਾਰ ਪੈਸੇ ਦੇ ਦਿੱਤੇ, ਤਾਂ ਅਸੀਂ ਜਿੰਨਾ ਚਿਕਰ ਦਸ ਵੀਹ ਜਣਿਆਂ ਨੂੰ ਦੱਸਦੇ ਨਹੀਂ ਤੇ ਓਨਾ ਚਿਕਰ ਸਾਡੇ ਮਨ ਨੂੰ ਸਬਰ ਨਹੀਂ ਆਉਂਦਾ।
ਜਿੰਨਾ ਚਿਰ ਅਸੀਂ ਦੂਸਰਿਆਂ ਨੂੰ ਨਾ ਦੱਸ ਨਾ ਦਈਏ ਕਿ ਮੈਂ ਆਹ ਸੇਵਾ ਕੀਤੀ ਹੈ, ਮੈਂ ਆਹ ਸੇਵਾ ਕੀਤੀ ਹੈ, ਮੈਂ ਨਾ ਕਰਦਾ ਤੇ ਇਹ ਕੰਮ ਧੁਰ ਨਹੀਂ ਚੜ੍ਹਨਾ ਸੀ। ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ, ਗੁਰਦੁਆਰਿਆਂ 'ਚ ਦੇਖਦੇ, ਮੰਦਰਾਂ ਦੇ ਵਿੱਚ ਦੇਖਦੇ ਹਾਂ, ਧਾਰਮਿਕ ਸਥਾਨਾਂ 'ਤੇ ਦੇਖਦੇ, ਬਹੁਤ ਸਾਰੇ ਸੇਵਾਦਾਰਾਂ ਦੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ ਕਿ ਮੈਂ ਜੇ ਇਹ ਸੇਵਾ ਨਾ ਕਰਦਾ ਇਹ ਤਾਂ ਧੁਰ ਨਹੀਂ ਚੜ੍ਹਨੀ ਸੀ। ਪਰ ਉਹਨੂੰ ਪੁੱਛ ਕੇ ਦੇਖਿਆ ਜਾਵੇ ਕਿ ਭਲਿਆ ਲੋਕਾ, ਇਸ ਗੁਰੂ ਘਰ ਤੋਂ ਇਲਾਵਾ ਵੀ ਜਿੱਥੇ ਤੂੰ ਸੇਵਾ ਕਰਦਾ ਹੈ, ਇਸ ਗੁਰੂ ਘਰ ਤੋਂ ਇਲਾਵਾ ਵੀ ਲੱਖਾਂ ਗੁਰੂ ਘਰ ਹਨ ਜੋ ਪਰਮਾਤਮਾ ਦੇ ਨਾਮ ਤੇ ਬਣੇ ਹਨ, ਉਹਨਾਂ ਨੂੰ ਕੌਣ ਚਲਾ ਰਿਹਾ ਹੈ? ਉਹ ਆਪਣੇ ਆਪ ਚੱਲ ਰਿਹਾ, ਉਹਨੂੰ ਪਰਮਾਤਮਾ ਚਲਾ ਰਿਹਾ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਸਾਨੂੰ ਨਿੰਦਿਆ ਨਹੀਂ ਕਰਨੀ ਚਾਹੀਦੀ। ਸਾਧ ਕਾ ਨਿੰਦਕ ਕੈਸੇ ਤਰੇ, ਸਰ ਪਰ ਜਾਣੋ ਨਰਕ ਹੀ ਪਰੇ। ਕਿ ਸੰਤਾਂ ਦੀ ਨਿੰਦਿਆ ਕਰਨ ਵਾਲਾ ਜੀਵ ਕਿਸ ਤਰ੍ਹਾਂ ਭਵ ਸਾਗਰ ਤੋਂ ਪਾਰ ਹੋ ਸਕਦਾ ਹੈ? ਉਸ ਨੂੰ ਜ਼ਰੂਰ ਹੀ ਨਰਕਾਂ ਦੇ ਵਿੱਚ ਭਾਵ ਦੁੱਖ ਭੋਗਣਾ ਪੈਣਾ ਹੈ। ਨਰਕਾਂ ਦੇ ਵਿੱਚ ਭਾਵ ਜਾਣਦਾ ਕਿ ਉਹਨੂੰ ਦੁੱਖ ਭੋਗਣੇ ਪੈਣੇ ਹਨ। ਸਤਿਗੁਰ ਕਬੀਰ ਮਹਾਰਾਜ ਜੀ ਵੀ ਫਰਮਾਉਂਦੇ ਹਨ, ਕਿਉਂਕਿ ਸੰਤ ਮਹਾਂਪੁਰਸ਼ ਹਮੇਸ਼ਾ ਸੰਤਾਂ ਨੂੰ ਪਰਮਾਤਮਾ ਦਾ ਰੂਪ ਸਮਝਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਰਵਿਦਾਸ ਬਣੇ ਜੋ ਜਾਣੇ ਸੋ ਜਾਣ, ਸੰਤ ਅਨੰਤੈ ਅੰਤਰ ਨਾਹੀ। ਕਿ ਸੰਤਾਂ ਔਰ ਪਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਹੈ। ਸੰਤ ਪਰਮਾਤਮਾ ਦਾ ਰੂਪ ਹੀ ਇਸ ਲੈ ਕੇ ਇਸ ਸੰਸਾਰ ਵਿੱਚ ਲੋਕਾਂ ਦਾ ਭਲਾ ਕਰਨ ਲਈ ਆਉਂਦੇ ਹਨ। ਇਸ ਕਰਕੇ ਉਹ ਪਰਮਾਤਮਾ ਦੇ ਵਿੱਚ ਤੇ ਸੰਤਾਂ ਦੇ ਵਿੱਚ ਸਾਨੂੰ ਕੋਈ ਫਰਕ ਨਹੀਂ ਸਮਝਣਾ ਚਾਹੀਦਾ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ ਕਿ ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਕਿ ਸੰਸਾਰੀ ਜੀਵੋ, ਸੰਤਾਂ ਦੀ ਕਦੇ ਵੀ ਨਿੰਦਿਆ ਨਾ ਕਰੋ, ਕਿਉਂਕਿ ਸੰਤਾਂ ਤੇ ਪਰਮਾਤਮਾ ਇੱਕ ਰੂਪ ਹਨ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਕਿ ਇੱਕੋ ਦਾ ਮਤਲਬ ਕਿ ਦੋਨਾਂ ਦਾ ਰੂਪ ਇੱਕ ਹੀ ਹੈ। ਜਿਉ ਗ੍ਰਹਿਣ ਕਰੇ ਕੁਲ ਖੇਤ, ਅਰਪੇ ਨਾਰ ਸਿੰਗਾਰ ਸਮੇਤ। ਸਗਲੀ ਸਮ੍ਰਿਤੀ ਸਰਵਣੀ ਸੁਨੇ, ਕਰੇ ਨਿੰਦ ਕਬਨੇ ਨਹੀਂ ਗੁਣੇ। ਜੇਕਰ ਕੋਈ ਜੀਵ ਕੁਰੂਕਸ਼ੇਤਰ ਵਿੱਚ ਕਹਿੰਦੇ ਸਭ ਤੋਂ ਵੱਧ ਕਹਿ ਦਿੰਦੇ ਸੀ ਕਿ ਉੱਥੇ ਜਾ ਕੇ ਦਾਨ ਪੁੰਨ ਕਰਨ ਦੇ ਨਾਲ ਜੀਵ ਦਾ ਜੀਵਨ ਸਫਲਾ ਹੋ ਜਾਂਦਾ ਹੈ। ਕਹਿੰਦੇ ਜੇਕਰ ਕੋਈ ਜੀਵ ਕੁਰੂਕਸ਼ੇਤਰ ਵਿਖੇ ਸੂਰਜ ਗ੍ਰਹਿਣ ਦੇ ਸਮੇਂ ਜਾ ਕੇ ਇਸ਼ਨਾਨ ਕਰਕੇ ਕਹਿੰਦੇ ਆਪਣੀ ਇਸਤਰੀ ਨੂੰ ਸੋਲਾਂ ਸ਼ਿੰਗਾਰਾਂ ਨਾਲ ਸਜਾ ਕੇ ਦਾਨ ਕਰ ਦੇਵੇ, ਸਤਾਈ ਸਮ੍ਰਿਤੀਆਂ ਨੂੰ ਆਪਣੇ ਕੰਨਾਂ ਨਾਲ ਸੁਣ ਲਵੇ, ਜੇਕਰ ਉਹ ਜੀਵ ਸੰਤਾਂ ਦੀ ਨਿੰਦਿਆ ਕਰਦਾ ਹੈ ਤਾਂ ਉਸ ਦਾ ਇਹ ਸਭ ਕੁਝ ਕੀਤਾ ਹੋਇਆ ਕਿਸੇ ਕੰਮ ਨਹੀਂ ਆਉਂਦਾ। ਕਿ ਜਿਵੇਂ ਕੁਰੂਕਸ਼ੇਤਰ ਦੇ ਵਿੱਚ ਕਿਹਾ ਗਿਆ ਕਿ ਉੱਥੇ ਜਾ ਕੇ ਦਾਨ ਕਰਨ ਦੇ ਨਾਲ ਜੀਵ ਦਾ ਜੀਵਨ ਸਫਲਾ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਦਾਨ ਤਾਂ ਭਲਿਆ ਦੂਰ ਦੀ ਗੱਲ ਹੈ, ਜੇਕਰ ਕਹਿੰਦੇ ਆਪਣੇ ਜੀਵਨ ਸਾਥੀ ਦਾ ਭਾਵ ਤੂੰ ਆਪਣੇ ਆਪ ਨੂੰ ਵੀ ਦਾਨ ਕਰ ਦੇਵੇਂ, ਕਿਸੇ ਨੂੰ ਕਹਿੰਦੇ ਸੌਂਪ ਦੇਵੇਂ, ਜੇਕਰ ਤੂੰ ਆਪਣੀ ਇਸਤਰੀ ਨੂੰ ਸੋਲਾਂ ਸ਼ਿੰਗਾਰਾਂ ਦੇ ਨਾਲ ਤਿਆਰ ਕਰਕੇ ਸਜਾ ਕੇ ਦਾਨ ਕਰ ਦੇਵੇਂ, ਭਾਵੇਂ ਜਿੰਨੀਆਂ ਮਰਜ਼ੀ ਕਹਿੰਦੇ ਸਮ੍ਰਿਤੀਆਂ ਸੁਣ ਲਵੇਂ, ਪਾਠ ਸੁਣ ਲਵੇਂ, ਜਿੰਨੇ ਮਰਜ਼ੀ ਗ੍ਰੰਥ ਸੁਣ ਲਵੇਂ, ਕਹਿੰਦੇ ਜੇਕਰ ਤੂੰ ਭਾਈ ਫੇਰ ਵੀ ਸੰਤਾਂ ਦੀ ਨਿੰਦਿਆ ਕਰਦਾ ਹੈ ਤਾਂ ਫੇਰ ਇਹ ਸਭ ਕੁਝ ਤੇਰਾ ਕੀਤਾ ਹੋਇਆ ਵਿਅਰਥ ਚਲੇ ਜਾਣਾ ਹੈ। ਜੀਉ ਅਨਿਕ ਪ੍ਰਸਾਦ ਕਰਾਵੈ, ਭੂਮੀ ਦਾਨ ਸੁਭਾ ਮੰਡ ਪਾਵੇ, ਆਪਣਾ ਬਿਗਾਰ ਬਰਾਨਾ ਸਾਂਡੇ, ਕਰੇ ਨਿੰਦ ਬਹੁ ਜੋਨੀ ਹੰਡੇ। ਕਿ ਜੇ ਕੋਈ ਜੀਵ ਅਨੇਕਾਂ ਪ੍ਰਕਾਰ ਦੇ ਪ੍ਰਸਾਦ ਕਰਾ ਕੇ ਲੋਕਾਂ ਨੂੰ ਭੋਜਨ ਛਕਾਵੇ, ਕਿ ਜੀਵ ਕਵੇ ਕਿ ਮੈਂ ਰੋਜ਼ ਲੰਗਰ ਲਗਾ ਦੇਵਾਂ, ਰੋਜ਼ ਦਾ ਰੋਜ਼ ਨਵੇਂ ਤੋਂ ਨਵਾਂ ਭੋਜਨ ਬਣਾ ਕੇ ਲੋਕਾਂ ਨੂੰ ਲੰਗਰ ਛਕਾ ਦੇਵਾਂ, ਔਰ ਉਸ ਤੋਂ ਬਾਅਦ ਆਖੇ ਕਿ ਮੈਂ ਭੁੱਖੇ ਲੋਕਾਂ ਨੂੰ ਲੰਗਰ ਛਕਾ ਰਿਹਾ, ਤੇ ਨਿੰਦਿਆ ਚੁਗਲੀ ਲੋਕਾਂ ਦੀ ਕਰੇ, ਸੰਤਾਂ ਦੀ ਨਿੰਦਿਆ ਕਰੇ, ਤੇ ਸਤਿਗੁਰੂ ਜੀ ਕਹਿੰਦੇ ਉਹ ਲੰਗਰ ਛਕਾਉਣ ਦਾ ਵੀ ਤੈਨੂੰ ਕੋਈ ਫਾਇਦਾ ਨਹੀਂ ਹੋਣਾ। ਕਿ ਮੈਂ ਭਾਂਤ ਭਾਂਤ ਦੇ ਲੰਗਰ ਬਣਾ ਕੇ, ਜਿਹੜਾ ਸਮਾਨ ਬਣਾ ਕੇ ਮੈਂ ਲੋਕਾਂ ਨੂੰ ਲੰਗਰ ਛਕਾਉਂਦਾ ਹਾਂ, ਸਤਿਗੁਰੂ ਜੀ ਕਹਿੰਦੇ ਉਹ ਕੀਤਾ ਹੋਇਆ ਲੰਗਰ ਲਾਇਆ ਹੋਇਆ ਵਿਅਰਥ ਚਲਾ ਜਾਂਦਾ ਹੈ। ਆਪਣੀ ਜ਼ਮੀਨ ਦਾਨ ਕਰਕੇ, ਕਿ ਆਪਣੇ ਭਾਵੇਂ ਜ਼ਮੀਨ ਵੀ ਦਾਨ ਕਰਕੇ ਸਾਰੇ ਸੰਸਾਰ ਵਿੱਚ ਉਸਤਤ ਪ੍ਰਾਪਤ ਕਰ ਲਵੇ, ਭਾਵ ਕਿ ਦਾਨ ਕਰਕੇ ਉਸਤਤ ਪ੍ਰਾਪਤ ਕਰ ਲਵੇ, ਕਹਿੰਦੇ ਫੇਰ ਵੀ ਜੇ ਤੂੰ ਭਾਈ ਸੰਤਾਂ ਦੀ ਨਿੰਦਿਆ ਕਰਦਾ ਤਾਂ ਵੀ ਉਹ ਜਿਹੜੀ ਉਸਤਤ ਹੈ ਕਿਸੇ ਕੰਮ ਨਹੀਂ ਆਉਣੀ। ਆਪਣਾ ਕੰਮ ਵਿਗਾੜ ਕੇ, ਕਿ ਅਸੀਂ ਆਪਣਾ ਕੰਮ ਵਿਗਾੜ ਕੇ ਦੂਸਰਿਆਂ ਦਾ ਕੰਮ ਸਵਾਰ ਦਈਏ, ਕਹਿੰਦੇ ਜੇ ਉਹ ਕੰਮ ਸਵਾਰਨ ਤੋਂ ਬਾਅਦ ਅਸੀਂ ਨਿੰਦਿਆ ਚੁਗਲੀ ਕਰ ਦਈਏ ਤੇ ਉਹ ਕੀਤਾ ਹੋਇਆ ਕੰਮ ਵੀ ਵਿਅਰਥ ਚਲਾ ਜਾਂਦਾ ਹੈ। ਜੇਕਰ ਜੀਵ ਸੰਤਾਂ ਦੀ ਨਿੰਦਿਆ ਕਰਦਾ ਹੈ, ਤੇ ਉਹ ਉਸ ਨੂੰ ਬਹੁਤ ਜੂਨਾਂ ਵਿੱਚ ਭਟਕਣਾ ਪੈਂਦਾ ਹੈ ਕਿ ਅਨੇਕਾਂ ਜੂਨਾਂ ਦੇ ਵਿੱਚ ਇਹ ਜਨਮ ਲੈ ਕੇ ਜੀਵ ਭਟਕਦਾ ਫਿਰਦਾ ਹੈ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ, ਸੰਤ ਕਾ ਦੋਖੀ ਜਨਮੈ ਮਰੇ, ਕਿ ਸੰਤ ਕਾ ਦੋਖੀ, ਕਿ ਜਿਹੜਾ ਸੰਤਾਂ ਨੂੰ ਦੁੱਖ ਦਿੰਦਾ ਹੈ, ਸੰਤਾਂ ਦੀ ਨਿੰਦਿਆ ਕਰਨ ਵਾਲਾ ਜੀਵ ਹੈ, ਜੰਮਦਾ ਮਰਦਾ ਹੀ ਰਹਿੰਦਾ ਹੈ। ਸੰਤ ਕਾ ਦੋਖੀ ਮਹਾ ਹਤਿਆਰਾ, ਕਿ ਸੰਤਾਂ ਨੂੰ ਦੁੱਖ ਦੇਣ ਵਾਲਾ ਮਹਾ ਹਤਿਆਰਾ ਹੁੰਦਾ ਹੈ। ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ, ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਕਿ ਹੇ ਸੰਸਾਰ ਦੇ ਲੋਕੋ, ਤੁਸੀਂ ਨਿੰਦਿਆ ਸੰਤਾਂ ਦੀ ਕਿਉਂ ਕਰਦੇ ਹੋ? ਕਿਉਂ ਸੰਤਾਂ ਦੀ ਨਿੰਦਿਆ ਕਰਦੇ ਹੋ? ਕਿਉਂ ਦੂਸਰੇ ਦੀ ਬੁਰਾਈ ਕਰਦੇ ਹੋ? ਕਿਉਂ ਲੋਕਾਂ ਦੀ ਨਿੰਦਿਆ ਕਰਦੇ ਹੋ? ਕਦੇ ਵੀ ਸਾਨੂੰ ਨਿੰਦਿਆ ਨਹੀਂ ਕਰਨੀ ਚਾਹੀਦੀ। ਸੰਸਾਰ ਵਿੱਚ ਸੰਤਾਂ ਦੀ ਨਿੰਦਿਆ ਕਰਨ ਵਾਲੇ ਦਾ ਅਪਜਸ ਹੀ ਹੁੰਦਾ ਹੈ। ਸਤਿਗੁਰ ਜੀ ਫਰਮਾਉਂਦੇ ਹਨ ਕਿ ਨਿੰਦਕ ਦੇ ਕਰਮਾਂ ਦਾ ਫਲ ਚੰਗੀ ਤਰ੍ਹਾਂ ਵਿਚਾਰ ਕਰਕੇ ਨਿਰਣਾ ਕੀਤਾ ਕਿ ਉਸ ਨੂੰ ਜ਼ਰੂਰ ਹੀ ਨਰਕਾਂ ਦੇ ਵਿੱਚ ਜਾਣਾ ਪੈਂਦਾ ਹੈ। ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ, ਸੰਤ ਕੈ ਦੁਖਨ ਨਰਕ ਮੈਂ ਪਾਏ, ਕਿ ਸੰਤਾਂ ਦਾ ਦੁਖੀ ਨਰਕਾਂ ਵਿੱਚ ਜਾਂਦਾ। ਜਿੰਨੇ ਵੀ ਸੰਤ ਮਹਾਂਪੁਰਸ਼ ਦੇਖ ਲਈਏ, ਸਾਰਿਆਂ ਨੇ ਇਹੀ ਕਿਹਾ। ਆਪਾਂ ਹੁਣ ਮਹਾਰਾਜ ਜੀ ਦੇ ਗ੍ਰੰਥ ਪੜ੍ਹ ਕੇ ਦੇਖ ਲਈਏ, ਅੰਮ੍ਰਿਤ ਬਾਣੀ ਗ੍ਰੰਥ ਪੜ੍ਹ ਕੇ ਦੇਖ ਲਈਏ, ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਦੇਖ ਲਈਏ, ਜਿੰਨੇ ਵੀ ਧਾਰਮਿਕ ਗ੍ਰੰਥ ਹੈ ਆਪਾਂ ਪੜ੍ਹ ਕੇ ਦੇਖ ਲਈਏ, ਉਹਨਾਂ ਦੇ ਵਿੱਚ ਸਭ ਦੇ ਵਿੱਚ ਇਹੀ ਲਿਖਿਆ ਕਿ ਸਾਨੂੰ ਕਦੇ ਵੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਜੇ ਅਸੀਂ ਪੜ੍ਹ ਕੇ ਵੀ ਫੇਰ ਵੀ ਬੁਰਾਈ ਕਰੀ ਜਾਈਏ, ਸੰਤਾਂ ਦੇ ਉੱਪਰ ਕੁਐਸਚਨ ਮਾਰਕ ਕਰੀ ਜਾਈਏ, ਸੰਤਾਂ ਨੂੰ ਮਾੜਾ ਕਹੀਏ, ਤਾਂ ਫਿਰ ਕਹਿੰਦੇ ਸਾਨੂੰ ਉਹ ਧਾਰਮਿਕ ਗ੍ਰੰਥ ਵੀ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈ। ਕਿਉਂਕਿ ਜੇ ਸਾਡੇ ਗੁਰੂ ਨੇ ਕਹਿ ਦਿੱਤਾ ਕਿ ਗੁਰੂ ਨੇ ਕਹਿ ਦਿੱਤਾ ਕਿ ਆਹ ਰਸਤਾ ਸਹੀ ਹੈ, ਤੇ ਸਾਨੂੰ ਉਸੇ ਰਸਤੇ ਤੇ ਚੱਲਣਾ ਚਾਹੀਦਾ ਹੈ ਕਿ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਅਸੀਂ ਆਪਣਾ ਜੀਵਨ ਸਫਲਾ ਕਰਨਾ। ਤੇ ਜੇ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹੀ ਨਹੀਂ, ਗੁਰੂ ਦੇ ਦੱਸੇ ਹੋਏ ਦੇ ਜਿਹੜੀ ਗੱਲ ਹੈ ਉਹ 'ਤੇ ਅਸੀਂ ਵਿਸ਼ਵਾਸ ਨਹੀਂ ਕਰਦੇ, ਫਿਰ ਵੀ ਅਸੀਂ ਸੰਤਾਂ ਦੀ ਨਿੰਦਿਆ ਕਰੀ ਜਾਂਦੇ ਹਾਂ, ਬੁਰਾਈ ਕਰੀ ਜਾਂਦੇ, ਫਿਰ ਬਾਣੀ ਪੜ੍ਹਨ ਦਾ ਵੀ ਸਾਨੂੰ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਕਦੇ ਵੀ ਨਿੰਦਿਆ ਨਹੀਂ ਕਰਨੀ ਚਾਹੀਦੀ। ਸਗੋਂ ਸਤਿਗੁਰਾਂ ਦੀ ਬਾਣੀ ਪੜ੍ਹ ਕੇ ਉਹ 'ਤੇ ਵਿਸ਼ਵਾਸ ਕਰਕੇ ਗੁਰੂ ਦੀ ਬਾਣੀ ਪੜ੍ਹ ਕੇ ਅਸੀਂ ਗੁਰੂ ਬਾਵੇ ਗੁਰੂ ਵਰਗੇ ਬਣ ਸਕਦੇ ਹਾਂ। ਸਤਿਗੁਰ ਜੀ ਫਰਮਾਉਂਦੇ ਕਿ ਜਿਹੜਾ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ, ਉਹ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹਿੰਦੇ ਭਾਈ ਕਿ ਉਹ ਪਰਮਾਤਮਾ ਦੇ ਵਿੱਚ ਤੇ ਜੀਵ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਜਿਵੇਂ ਕਹਿੰਦੇ ਮੈਂ ਪਰਮਾਤਮਾ ਦਾ ਨਾਮ ਜਪ ਕੇ ਮੇਰੇ ਔਰ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਰਿਹਾ। ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਪਰਮਾਤਮਾ ਨੂੰ ਵੀ ਸਵਾਲ ਕਰ ਦਿੱਤਾ। ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿ ਪਰਮਾਤਮਾ ਦੱਸੋ ਤੇਰੇ ਮੇਰੇ ਵਿੱਚ ਕੀ ਫਰਕ ਹੈ? ਕੋਈ ਫਰਕ ਨਹੀਂ, ਮੈਂ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਗਿਆ ਹਾਂ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਗੁਰੂ ਦੀ ਬਾਣੀ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਰਵਣ ਕਰਨੀ ਹੈ, ਪੜ੍ਹਨੀ ਹੈ, ਸੁਣਨੀ ਹੈ। ਸੁਣ ਕੇ ਉਹਦਾ ਅਸਰ ਆਪਣੇ ਹਿਰਦੇ ਦੇ ਵੀ ਵਸਾਉਣਾ ਹੈ। ਸਾਨੂੰ ਹਮੇਸ਼ਾ ਗੁਰੂ ਨੇ ਇਹੀ ਦੱਸਿਆ ਹੈ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਬੁਰਾਈ ਨਹੀਂ ਕਰਨੀ। ਰਵਿਦਾਸ ਸੋਈ ਸਾਧੂ ਭਲੋ ਜੋ ਰਹੇ ਸਦਾ ਨਿਰਵੈਰ, ਸੁਖਦਾਈ ਸਮਤਾ ਗਹੇ ਸਭਨਾ ਮੰਗੇ ਖੈਰ। ਸਤਿਗੁਰ ਜੀ ਕਹਿੰਦੇ ਉਹੀ ਸਾਧੂ ਭਲਾ ਹੈ, ਉਹੀ ਸੰਤ ਭਲਾ ਹੈ, ਉਹੀ ਜੀਵ ਭਲਾ ਹੈ ਜਿਹਦੇ ਮਨ ਦੇ ਵਿੱਚ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਹੈ। ਇਸ ਕਰਕੇ ਸਾਨੂੰ ਗੁਰੂ ਦੀ ਬਾਣੀ ਪੜ੍ਹਨੀ ਚਾਹੀਦੀ ਹੈ, ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ guru ravidass ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।